ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Jaspreet Singh Attorney at law. Important ਖਬਰ ਹੈਗੀ ਆ ਕਿ ਜਿਹੜੀ ਇਹਨਾਂ ਨੇ Asylum fees ਲਾਈ ਸੀ ਸਰਕਾਰ ਨੇ $100 ਦੀ, ਉਹ ਹੁਣ ਇੱਕ US District Court, District of Maryland ਨੇ ਆਰਡਰ ਇਸ਼ੂ ਕਰਕੇ ਤੇ ਉਹਦੇ ਤੇ ਸਟੇ ਲਾ ਦਿੱਤੀ ਆ। ਇਹ ਕੇਸ ਹੈਗਾ ਜੀ Asylum Seeker Advocacy Project versus USCIS et al, SAG 2503299 Maryland. ਸੋ ਉਹਨਾਂ ਨੇ ਵੀ ਇਹ ਟੈਂਪਰੇਰੀ ਸਟੇ ਦਿੱਤੀ ਆ ਤੇ ਇਹ ਕਿਹਾ ਕਿ ਜਿਹੜਾ ਫੀਸ ਰੱਖੀ ਗਈ ਆ $100 ਦੀ, ਉਹ ਫੀਸ ਸਾਨੂੰ ਵਾਜਬ ਨਹੀਂ ਲੱਗ ਰਹੀ ਤੇ ਇਸ ਕਰਕੇ ਇਹਦੇ ਵਿੱਚ ਕੋਈ ਜਿਹੜਾ ਕ੍ਰਾਈਟੇਰੀਆ ਕਲੀਅਰ ਨਹੀਂ ਹੈ ਤੇ ਇਹਦਾ ਜਿਹੜਾ ਸਟੈਂਡਰਡ ਆ ਉਹ ਵੀ ਯੂਨੀਫਾਰਮ ਨਹੀਂ ਹੈਗਾ ਕਿ ਕਿਹਨੇ ਕਦੋਂ ਭਰਨੀ ਆ, ਕਿੱਦਾਂ ਭਰਨੀ ਆ। ਤਾਂ ਉਹਦੇ ਕਰਕੇ ਉਹਨਾਂ ਨੇ ਇਹ ਸਟੇ ਕਰ ਦਿੱਤੀ ਆ ਤੇ ਇਹ ਕਿਹਾ ਵੀ ਅਜੇ ਜਿੰਨੀ ਦੇਰ ਅਸੀਂ ਇਹ 'ਤੇ ਫਾਈਨਲ ਆਰਡਰ ਇਸ਼ੂ ਨਹੀਂ ਕਰਦੇ ਤਾਂ ਸਰਕਾਰ ਜਿਹੜੀਆਂ ਉਹ ਫੀਸਾਂ ਨਹੀਂ ਲੈ ਸਕਦੀ। ਤੇ ਹੁਣ ਇਹਦੇ ਆਰਡਰ ਦੇ ਵਜੋਂ USCIS ਨੇ ਵੀ ਜਿਹੜਾ ਫੀਸਾਂ ਲੈਣੀਆਂ ਹੈਗੀਆਂ ਉਹ ਬੰਦ ਕਰ ਦਿੱਤੀਆਂ, ਦੋ ਕਿ ਉਹਨਾਂ ਨੇ ਕਿਹਾ ਕਿ ਅਸੀਂ ਇਹ ਆਰਡਰ ਨਾਲ ਅਗਰੀ ਨਹੀਂ ਕਰਦੇ ਤੇ ਇਹਦੀ ਅਸੀਂ ਅਪੀਲ ਕਰਾਂਗੇ ਅੱਗੇ, ਲੇਕਿਨ ਫਿਲਹਾਲ ਅਜੇ ਸਟੇ ਜਾਰੀ ਆ ਤੇ ਜਿੰਨੀ ਦੇਰ ਸਟੇ ਜਾਰੀ ਆ ਉਨੀ ਦੇਰ ਤੱਕ ਜਿਹੜੀ ਸਰਕਾਰ ਆ, ਜਿਹੜੇ ਲੋਕਾਂ ਨੂੰ ਫੀਸਾਂ ਵਗੈਰਾ ਦੇ ਨੋਟਿਸ ਆ ਰਹੇ ਸੀ, ਉਹ ਹੁਣ ਗਾਂਹ ਨੂੰ ਨਹੀਂ ਆਉਣਗੇ। ਤੇ ਇਹ ਇੱਕ ਬੜੀ ਇੰਪੋਰਟੈਂਟ ਜਿਹੜੀ ਆ ਖਬਰ।